ਦੋਸਤੋ, ਅੱਜ ਮੈਂ ਗੱਡੀ ਲੈ ਕੇ ਬਾਏ ਰੋਡ ਜਪਾਨ ਪਹੁੰਚ ਚੁੱਕਿਆ। ਮਤਲਬ ਕਿ ਤੁਸੀਂ ਹੈਰਾਨ ਹੋਵੋਗੇ ਵੀ ਜਪਾਨ ਦੇ ਵਿੱਚ ਗੱਡੀ ਕਿਵੇਂ ਪਹੁੰਚ ਗਈ। ਤੁਹਾਨੂੰ ਅੱਜ ਮੈਂ ਦੱਸਦਾ ਦੋਸਤੋ, ਅੱਜ ਮੈਂ ਜਪਾਨ ਨਹੀਂ, ਜਪਾਨ ਹੀ ਪੰਜਾਬ ਦੇ ਵਿੱਚ ਪਹੁੰਚ ਗਿਆ। ਜਪਾਨ ਦੀ Technology ਦੇ ਜਿਹੜੇ ਸੰਦ ਬਣਦੇ ਆ, ਐਗਰੀਕਲਚਰ ਇੰਪਲੀਮੈਂਟ ਬਣਦੇ ਆ, ਅੱਜ ਮੈਂ ਗੁਰਬਾਜ਼ ਵਾਲਿਆਂ ਦੀ ਫੈਕਟਰੀ ਦੇ ਵਿੱਚ ਵਿਜ਼ਿਟ ਕੀਤਾ, ਜਿੱਥੇ ਜਪਾਨ ਦੀ Technology ਦੇ ਨਾਲ ਮਤਲਬ ਕਿ ਜਿੰਨੇ ਵੀ ਇੰਪਲੀਮੈਂਟ ਉਹ ਸਾਰੇ ਬਣਦੇ ਆ। ਆਓ ਤੁਹਾਨੂੰ ਦਿਖਾਈਏ। ਦੋਸਤੋ, ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਸਵਿਫਟ ਉੱਨੀ ਸੌ ਗੁਰਬਾਜ਼ ਦੇ ਬੈਲਰ ਦੀ, ਜਿਹੜਾ ਕਿ ਦੁਨੀਆ ਦਾ ਨੰਬਰ ਇੱਕ ਬੈਲਰ ਆ। ਤੇ ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਮਹਾਰਾਜ, ਸਤਿ ਸ੍ਰੀ ਅਕਾਲ।
ਤੇ ਆਹ ਤਾਂ ਬਾਈ ਲਾਲ ਘੋੜਾ ਲੱਗ ਰਿਹਾ।
ਬਿਲਕੁਲ ਯਾਰ, ਸਾਰਿਆਂ ਨੂੰ ਮੇਰੇ ਹਿਸਾਬ ਨਾਲ ਵੀ ਸਭ ਤੋਂ ਪਹਿਲੀ ਚੀਜ਼ ਜਿਹੜੀ ਇੱਥੇ ਖੜਗੂਈ, ਇਹਦੀ ਇਹਦੀ ਖੜਨੀ ਸਭ ਤੋਂ ਕਮਾਲ।
ਬਿਲਕੁਲ ਜੀ।
ਥੋੜੇ ਥਾਂ 'ਚ ਖੜੂ, ਖੜਾ ਘੋੜੇ ਵਾਂਗੂ ਲੱਗੂ।
ਅੱਛਾ ਜੀ। ਘੋੜੇ ਵਾਂਗੂ ਲੱਗੂਗਾ।
ਇਹਦਾ ਸਾਰਾ ਕੁਝ ਬੰਦ ਕਰਤਾ ਵੀ ਆਏ ਨਹੀਂ ਵੀ ਕਿਸੇ ਤੁਰਦੇ ਫਿਰਦੇ ਬੰਦੇ ਨੇ ਗੇੜਾ ਮਾਰਿਆ, ਬੰਦਾ ਚੈਨ 'ਚ ਹੀ ਹੱਥ ਆ ਜੂ।
ਬਿਲਕੁਲ ਜੀ। ਸਹੀ ਸਹੀ ਗੱਲ ਹੈ ਜੀ, ਸਹੀ ਗੱਲ ਹੈ, ਸਹੀ ਗੱਲ ਹੈ ਜੀ।
ਹੈਂ, ਜਾਂ ਘਰੇ ਖੜਾ ਤੇ ਘਰੇ ਖੜੇ ਤੋਂ ਬੁੜੀਆਂ ਦੇ ਲੀੜੇ ਹੀ ਆਏ ਨਾਲ ਲੰਘਦੇ ਕਹਿੰਦੇ ਕਾਲੇ ਕਰੀ ਜਾਊ।
ਬਿਲਕੁਲ ਜੀ, ਬਿਲਕੁਲ ਜੀ। ਤੇ ਇੱਕ ਇਹਦਾ ਜਿਹੜਾ ਸਾਈਜ਼ ਹੈ ਦੋਸਤੋ, ਕੰਪੈਕਟ ਕਰਤਾ ਜਮਾਂ, ਐਂ ਲੱਗਦਾ ਵੀ ਜਿਵੇਂ ਆਪਾਂ ਹੈ ਤਾਂ ਜਪਾਨ ਦੀ ਜਪਾਨ ਦੀ Technology, ਪਰ ਮਤਲਬ ਕਿ ਇਹ ਲੱਗ ਰਿਹਾ ਵੀ ਸੱਚੀ ਇੰਪੋਰਟ ਹੀ ਹੋਇਆ ਬਾਹਰਲੇ ਦੇਸ਼ ਚੋਂ।
ਹੂੰ ਹੂੰ
ਜਿਵੇਂ ਆਪਾਂ ਬਾਹਰਲੇ ਗੋਰਿਆਂ ਦੇ ਸੰਦ ਦੇਖਦੇ ਸੀ, ਸੇਮ ਉਹੀ ਲੁੱਕ ਕੀਤੀ ਹੋਈ ਇਹਨਾਂ ਨੇ, ਸਪੋਰਟਸ ਮਾਡਲ ਬਣਾਇਆ।
ਹੂੰ ਫੇਰ ਇੱਕ ਗੱਲ ਹੋਰ ਦੇਖੋ ਸੰਧੂ ਸਾਹਿਬ, ਜਿਹੜੀ ਮੈਂ ਹੈਰਾਨ ਇਸ ਗੱਲ ਤੋਂ, ਛੋਟਾ ਕਰਤਾ, ਸਮਰੱਥਾ ਵਧਾਤੀ,
ਹਾਂਜੀ, ਸਮਰੱਥਾ ਵਧਾਤੀ। ਸਹੀ ਹੈ ਜੀ, ਸਹੀ ਹੈ। ਜਿਹੜੀ ਇਹਦੀ ਖਿੱਚਣ ਵਾਲੀ ਸੀ, ਉਹਦੀ ਲੈਂਥ ਵੀ ਇਹਨਾਂ ਨੇ ਤੀਹ ਸੈਂਟੀਮੀਟਰ ਜ਼ਿਆਦਾ
ਤੀਹ ਸੈਂਟੀਮੀਟਰ, ਉਹ ਰੀਲ ਤੀਹ ਸੈਂਟੀਮੀਟਰ ਵੱਡੀ ਕਰਤੀ ਆ ਖਿੱਚਣ ਵਾਲੀ, ਤੇ ਇਹਨੂੰ ਮਗਰ ਕਰਤਾ, ਟਰੈਕਟਰ ਦੇ ਮਗਰ ਹੀ ਆਊਗਾ।
ਵੱਡੀ ਕਰਤੀ। ਸਹੀ ਹੈ ਜੀ, ਬਿਲਕੁਲ ਜੀ, ਬਿਲਕੁਲ ਜੀ।
ਐਕਸੀਡੈਂਟ ਰਾਹਾਂ ਵਾਲਾ ਚਲਾਉਣ ਵਾਲਾ ਕੋਈ ਆਮ ਡਰਾਈਵਰ ਹੀ ਚਲਾਈ ਫਿਰੂ।
ਆਮ ਚਲਾਊਗਾ, ਨਹੀਂ ਤਾਂ ਦੂਜੇ ਤਾਂ ਮੋਟਰਸਾਈਕਲ ਵਾਲਿਆਂ ਨੂੰ ਤਾਂ ਕਈਆਂ ਨੂੰ ਲੈ ਗਏ ਉਹ ਉਹ ਇੱਕ ਸਾਈਡ ਤੇ ਚੱਲਦੇ ਸੀ ਦੋਸਤੋ ਬੈਲਰ, ਤੁਹਾਨੂੰ ਪਤਾ ਹੀ ਹੈ ਪੰਜਾਬ ਦੇ ਵਿੱਚ ਜਿਹੜੇ ਪਹਿਲਾਂ ਚੱਲ ਰਹੇ ਸੀਗੇ।
ਹਾਂ ਹੂੰ
ਇਹਦੀ ਹਿੱਚ ਜਿਹੜੀ ਬਣਾਈ ਇਹਨਾਂ ਨੇ, ਟਰੈਕਟਰ ਤੇ ਬਿਲਕੁਲ ਪਿੱਛੇ ਆਊਗਾ, ਸਟੇਟ ਆਊਗਾ, ਮਤਲਬ ਕਿ ਇਹ ਨਹੀਂ ਵੀ ਸੜਕ ਦੂਜੇ ਪਾਸੇ ਮੱਲ ਕੇ ਤੁਰੂਗਾ ਵੀ ਜਿਹਦੇ ਕਰਕੇ ਆਵਾਜਾਈ ਦੇ ਵਿੱਚ ਅੜਿੱਕਾ ਮਤਲਬ ਕਿ ਬਣੂਗਾ।
ਹੂੰ ਹਾਂ, ਉਹ ਉਹ ਗੀਤ ਇੱਥੇ ਲਾਗੂ ਨਹੀਂ ਹੁੰਦਾ ਵੀ ਜਿਹੜਾ ਕਹਿੰਦੇ ਹੁੰਦੇ ਵੀ ਤੁਰਦੇ ਆ ਸੜਕ ਪਿਓ ਦੀ ਮੰਨ ਕੇ, ਉਹ ਉਹ ਕੇਸ ਖਤਮ ਹੋ ਗਿਆ।
ਬਿਲਕੁਲ ਬਿਲਕੁਲ, ਉਹ ਕੇਸ ਖਤਮ ਹੋ ਗਿਆ। ਤੇ ਦੂਜਾ ਦੋਸਤੋ, ਇਹਦਾ ਮਤਲਬ ਕਿ ਜਿਹੜਾ ਇਹਨਾਂ ਨੇ ਕਲੱਚ ਲਾਇਆ, ਇਹਦੇ 'ਚ ਇੰਨੇ ਫੀਚਰ ਇਹਨਾਂ ਨੇ ਪਾਤੇ ਆ ਵੀ ਤੁਹਾਨੂੰ ਜੇ ਗਿਣਾਉਣ ਲੱਗ ਜੀ ਬਾਈ ਵੀ ਦੱਸ ਨਹੀਂ ਸਕਦੇ ਜੀ।
ਹਾਂ ਹੂੰ ਮੈਂ ਇੱਕ ਦੋ ਮੈਂ ਗੱਲਾਂ ਦੱਸ ਦਿੰਨਾ।
ਹਾਂਜੀ,
ਇਹਨੂੰ ਪ੍ਰੋਪਰ ਤੌਰ ਤੇ ਇਹ ਆਪਾਂ ਕਹਿੰਦੇ ਇਹਨੂੰ ਕਲੱਚ ਨਾ ਕਹੋ, ਇਹਨੂੰ ਸਸਪੈਂਸ਼ਨ ਕਹਿ ਦਿਓ, ਕਿ ਇਹਨਾਂ ਇਹਨੇ ਬੇਲਰ ਦੇ ਪਿਛਲੇ ਝਟਕੇ ਨੂੰ, ਟਰੈਕਟਰ ਤੇ ਪੈਣ ਵਾਲੇ ਲੋਡ ਨੂੰ, ਆਹ ਦੇਖੋ ਇਹਨੇ ਕੀ ਕਰ ਲਿਆ, ਇਹਨੇ ਐਨਰਜੀ ਨੂੰ ਸਟੋਰ ਕਰ ਲਿਆ।
ਸਸਪੈਂਸ਼ਨ ਸਹੀ ਹੈ ਜੀ, ਕੰਟਰੋਲ ਕਰਨਾ ਸਹੀ ਹੈ ਜੀ।
ਆ ਵੱਡੇ ਇਹਨੇ ਇਹਨੇ ਸਟੋਰ ਕਰ ਲੈਣਾ ਐਨਰਜੀ ਨੂੰ, ਮਤਲਬ ਜਿਹੜਾ ਚੱਕਰ ਨਹੀਂ ਮਰਨ ਦੇਣੇ, ਚੱਕਰ ਨਹੀਂ ਮਰਨ ਦੇਣੇ।
ਬਿਲਕੁਲ ਬਿਲਕੁਲ। ਹੂੰ ਹੂੰ ਚੱਕਰ ਨਹੀਂ ਮਰਨ ਦੇਣਾ।
ਜਿਵੇਂ ਆਸ਼ੇ ਦਾ ਇੰਜਨ ਛੋਟਾ ਹੁੰਦਾ, ਉਹਦਾ ਵੀਲ ਹੀ ਨਹੀਂ ਚੱਕਰ ਮਾਰਨ ਦਿੰਦਾ।
ਸਹੀ ਹੈ ਜੀ। ਹਾਂ, ਬਿਲਕੁਲ ਬਿਲਕੁਲ
ਫਿਰ ਸੰਧੂ ਸਾਹਿਬ, ਜੇ ਮਗਰਲੇ ਪਾਸਿਓਂ ਝਟਕਾ ਪਿਆ ਤਾਂ ਇਹਨੇ ਰਿਵਰਸ ਨਹੀਂ ਇਹਨੂੰ, ਮਤਲਬ ਟਰੈਕਟਰ ਤੇ ਚੱਕ ਝਟਕਾ ਨਹੀਂ ਜਾਣ ਦੇਣਾ।
ਬਿਲਕੁਲ ਜੀ। ਬਿਲਕੁਲ ਜੀ, ਇਹਨੇ ਰਿਵਰਸ ਹੋ ਜਾਣਾ ਆਪੇ।
ਸਾਈਕਲ ਦੀ ਚੈਨ ਵਾਲੇ ਜਿਹੜੇ ਕੁੱਤੇ ਹੁੰਦੇ ਆ, ਉਹ ਕੁੱਤੇ ਵਾਲਾ ਸਿਸਟਮ ਬਣਾਤਾ।
ਕੁੱਤੇ ਵਾਲਾ ਜੀ, ਸਹੀ ਹੈ।
ਆਹ ਦੇਖੋ ਇੱਧਰ ਨੂੰ।
ਤੇ ਦੋਸਤੋ, ਮਤਲਬ ਕਿ ਸਭ ਤੋਂ ਵੱਡੀ ਖਾਸੀਅਤ ਇਹਦੀ ਇਹ ਹੈ ਵੀ ਡਰਾਈਵਰ ਜਿਵੇਂ ਰਾਤ ਨੂੰ ਸੁੱਤੇ ਪਏ ਨੂੰ ਉਹਨੂੰ ਝਟਕੇ ਲੱਗੀ ਜਾਂਦੇ ਆ, ਉੱਠ ਉੱਠ ਕੇ ਭੱਜਦਾ ਵੀ ਆਹ ਕੀ ਹੋ ਗਿਆ।
ਹੂੰ ਹਾਂ ਹੂੰ
ਉਹ ਝਟਕੇ ਮਤਲਬ ਕਿ ਡਰਾਈਵਰ ਨੂੰ ਬਿਲਕੁਲ ਖਤਮ ਕਰਤੇ ਇਹਨਾਂ ਨੇ। ਇੰਨਾ ਸਮੂਥ ਚੱਲੂਗਾ ਵੀ ਤੁਸੀਂ ਜਿਹਨੇ ਇੱਕ ਵਾਰੀ ਇਹਦਾ ਟ੍ਰੇਲਰ ਲੈ ਲਿਆ, ਟਰਾਇਲ ਲੈ ਲਿਆ, ਉਹ ਮਤਲਬ ਕਿ ਹੋਰ ਕਿਸੇ ਬੈਲਰ ਵਾਲੇ ਪਾਸੇ ਨਹੀਂ ਜਾਊਗਾ, ਇਹ
ਹੂੰ ਉਹ ਉਹ ਡਰਾਈਵਰ, ਜਿਹੜਾ ਡਰਾਈਵਰ ਇਹ ਤੇ ਲੱਗ ਗਿਆ, ਉਹ ਭੱਜਦਾ ਨਹੀਂ ਯਾਰ, ਗੱਲ ਮੁੱਕ ਗਈ।
ਭੱਜਦਾ ਨਹੀਂ, ਮੌਕੇ ਤੇ
ਉਹ ਆਏ ਨਹੀਂ ਕਹਿੰਦਾ ਮੇਰੀ ਮੈਨੂੰ ਫਲਾਨਾ ਬੰਦਾ ਇੰਨੇ ਪੈਸੇ ਦਿੰਦਾ, ਮੈਂ ਉੱਧਰ ਜਾਣਾ।
ਉੱਧਰ ਜਾਣਾ, ਉਹ ਪੱਕਾ ਹੀ ਮਤਲਬ ਕਿ ਹੋ ਜਾਊਗਾ ਇਹਦੇ ਤੇ।
ਉਹ ਕਹਿੰਦਾ ਉਹ ਪੱਕਾ ਹੋ ਗਿਆ, ਪੱਕਾ ਹੋ ਗਿਆ, ਕਿਉਂਕਿ ਦੇਖੋ ਇਹਨੇ ਟਰੈਕਟਰ ਦੀ ਸੇਫਟੀ, ਟਰੈਕਟਰ ਦੀ ਸ਼ਾਫਟ ਭੰਨਣ ਤੋਂ ਵੀ ਬਚਾਤਾ ਮਾਲਕ ਨੂੰ, ਕਿਉਂਕਿ ਇਹਨੇ ਟਰੈਕਟਰ ਨੂੰ ਝਟਕਾ ਹੀ ਨਹੀਂ ਜਾਣ ਦੇਣਾ।
ਬਿਲਕੁਲ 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 ਜੀ, ਹਾਂਜੀ, ਮਾਲਕ ਨੂੰ, ਹਾਂਜੀ, ਸਹੀ ਹੈ, ਸਹੀ ਹੈ ਜੀ।
ਠੀਕ ਆ, ਚੱਕਰ ਨਹੀਂ ਮਾਰਦਾ।
ਤੇ ਕਈ ਵਾਰੀ ਇੱਕ ਅਣਜਾਣ ਡਰਾਈਵਰ ਹੁੰਦਾ, ਰਿਵਰਸ ਪੀਟੀਓ ਵਾਲਾ ਗੇਅਰ ਲਾ ਦਿੰਦਾ।
ਹਾਂ,
ਇਹਦੇ ਵਿੱਚ ਕੋਈ ਮਤਲਬ ਕਿ Technology ਖਰਾਬ ਨਹੀਂ ਹੁੰਦੀ ਵੀ ਇਹ ਆਪ ਹੀ ਇਕੱਲਾ ਹੀ ਘੁੰਮ ਜਾਊਗਾ ਇੱਥੋਂ,
ਫਿਰ ਇਹਦੇ ਕਲੱਚ ਆ, ਜੇ ਅੰਦਰ ਬਾਈ ਚਾਂਸ ਜਾਮ ਲੱਗ ਗਿਆ, ਬਾਈ ਚਾਂਸ ਜਾਮ ਲੱਗ ਗਿਆ ਤਾਂ ਆਹ ਕਲੱਚ ਕਲੱਚ ਫ੍ਰੀ ਹੋ ਜਾਊਗਾ।
ਇਹ ਇਹ ਫ੍ਰੀ ਹੋ ਜਾਊਗਾ ਇਹ।
ਆਹ ਕਲੱਚ ਦੇਤਾ, ਪੀਟੀਓ ਕਲੱਚ।
ਹੂੰ ਹੂੰ ਸਹੀ ਹੈ, ਹੋ ਗਿਆ ਜੀ।
ਫਿਰ ਮਗਰਲੇ ਪਾਸੇ ਇੱਕ ਨਟ ਵੀ ਆ, ਜੇ ਬਾਈ ਚਾਂਸ ਕਲੱਚ ਨੇ ਜ਼ੋਰ ਪਾਤਾ ਤਾਂ ਉਹ ਨਟ ਟੁੱਟ ਜਾਊਗਾ, ਪਰ ਅੰਦਰ ਨੁਕਸਾਨ ਨਹੀਂ ਹੁੰਦਾ।
ਨਟ ਵੀ ਦੇਤਾ ਜੀ, ਨਟ ਟੁੱਟ ਦੂਗਾ ਅੰਦਰ। ਤੇ ਦੋਸਤੋ, ਆਪਾਂ ਸਾਰੇ ਦਿਨ ਦੇ ਵਿੱਚ ਕਿੰਨਾ ਕੰਮ ਕੀਤਾ ਉਹ ਡਿਜੀਟਲ ਮੀਟਰ ਦੇ ਵਿੱਚ ਇੱਥੇ ਸਾਰਾ ਆਉਂਦਾ ਰਹੂਗਾ। ਇਹ ਡਿਜੀਟਲ ਮੀਟਰ ਵੀ ਤੁਸੀਂ ਕਿੰਨੀਆਂ ਮਤਲਬ ਕਿ ਗੱਠਾਂ ਬਣਾ ਲਈਆਂ ਇੱਕ ਦਿਨ ਦੇ ਵਿੱਚ, ਸਾਰਾ ਰਿਕਾਰਡ ਰਹੂਗਾ ਵੀ ਤੁਹਾਡੇ ਡਰਾਈਵਰ ਨੇ ਕਿੰਨਾ ਕੰਮ ਕੀਤਾ।
ਹੂੰ
ਬਾਈ, ਇੱਕ ਦਿਨ 'ਚ ਕਿੰਨੀ ਸਮਰੱਥਾ ਰੱਖਦੇ ਜੀ ਇਹ ਬਣਾਉਣ ਦੀ?
ਇਹ ਬਾਈ ਕੰਪਨੀ ਨੇ ਮੈਨੂੰ ਇਹ ਦੱਸਿਆ, ਉਹ ਕਹਿੰਦੇ ਵੀ ਦੋ ਸੌ ਤੋਂ ਢਾਈ ਸੌ ਗੱਠ ਘੰਟੇ ਦੇ ਵਿੱਚ ਬਲੇਟ ਦਿੰਦਾ।
ਠੀਕ ਹੈ ਜੀ,
ਘੰਟੇ ਦੇ ਵਿੱਚ ਬਲੇਟ ਦਿੰਦਾ, ਮਤਲਬ ਸ਼ਾਮ ਤੱਕ ਇਹ ਪੱਚੀ ਤੋਂ ਤੀਹ ਕਿੱਲੇ ਬਲੇਟ ਸਕਦਾ।
ਬਿਲਕੁਲ ਬਿਲਕੁਲ ਜੀ।
ਤੇ ਉਹ ਬਲੇਟਣ ਦਾ ਜਿਹੜਾ ਕਾਰਨ ਆ, ਉਹ ਇੱਕ ਤਾਂ ਆਹ ਤੀਹ ਬੱਤੀ ਸੈਂਟੀਮੀਟਰ ਵੱਡੀ ਹੋ ਗਈ, ਇਹ ਵੱਡੀ ਹੋ ਗਈ ਬਾਈ ਪਹਿਲਾਂ ਨਾਲੋਂ।
ਇਹ ਵੱਡੀ ਹੋ ਗਈ ਜੀ, ਹਾਂਜੀ, ਸਹੀ, ਹਾਂਜੀ। ਹੂੰ ਹੂੰ
ਇੱਕ ਇਹਨੇ ਕੀ ਕਰਤਾ ਕਿ ਆਹ ਜਿਹੜਾ ਆਹ ਨਾ, ਇਹ ਆਹ ਇਹਦੇ ਦੰਦੇ ਆ, ਆਹ ਆ ਆਹ ਜਿਹੜੀਆਂ ਤੰਗਲੀਆਂ ਜੀਆਂ ਨਾ, ਇਹਨਾਂ ਦੀ ਗਿਣਤੀ ਵਧਾਤੀ ਬਾਈ ਜੀ।
ਦੰਦੇ ਆ ਜੀ, ਹਾਂਜੀ,
ਇਹਨਾਂ ਦੀ ਗਿਣਤੀ ਵਧਣ ਨਾਲ ਕੀ ਹੋ ਗਿਆ ਕਿ ਹੁਣ ਮਤਲਬ ਜਿਵੇਂ ਮੰਨ ਲਓ ਵੀ ਆਪਾਂ ਇਹ ਪਹਿਲਾਂ ਤਿੰਨ ਹੋਣ ਸੈੱਟ, ਤਾਂ ਆਪਾਂ ਜੇ ਕੁਆਂਟਲ ਮਾਲ ਹੋਵੇ ਤਾਂ ਤੇਤੀ ਤੇਤੀ ਕਿਲੋ ਵੰਡਿਆ ਆਊਗਾ। ਜੇ ਹੁਣ ਚਾਰ ਹੋ ਗਈਆਂ ਤਾਂ ਕੁਆਂਟਲ ਮਾਲ 'ਚੋਂ ਇਹਨਾਂ ਨੂੰ ਪੱਚੀ ਪੱਚੀ ਕਿਲੋ ਵੰਡਿਆ ਆਉਣ ਲੱਗ ਗਿਆ।
ਬਿਲਕੁਲ ਬਿਲਕੁਲ। ਪੱਚੀ ਪੱਚੀ ਕਿਲੋ ਹੋ ਗਿਆ, ਸਹੀ ਹੈ, ਸਹੀ ਹੈ,
ਤਾਂ ਹੁਣ ਕੁਦਰਤੀ ਗੱਲ ਆ ਵੀ ਜਦੋਂ ਇਹਨਾਂ ਤੇ ਪੰਜ ਕਿਲੋ ਮਾਲ ਦਾ ਲੋਡ ਘੱਟ ਹੋਊਗਾ ਤਾਂ ਗਾਂਹ ਵੀ ਇੱਕਦਮ ਲੋਡ ਨਹੀਂ ਪੈਂਦਾ। ਕਿੱਥੇ ਤਾਂ ਹੁਣ ਇਕੱਠਾ ਰੋਗ ਭਰਨਾ ਤੇ ਇਕੱਠਾ ਮਾਰਨਾ, ਕਿੱਥੇ ਇਹਨਾਂ ਨੇ ਵੰਡ ਕੇ ਮਾਲ ਭੇਜਣਾ।
ਬਿਲਕੁਲ ਜੀ, ਵੰਡ ਕੇ ਮਾਰਨਾ, ਸਹੀ ਹੈ,
ਵੰਡ ਕੇ ਭੇਜਣ ਦੇ ਵੀ ਦੋ ਫਾਇਦੇ ਆ। ਇੱਕ ਤਾਂ ਮਾਲ ਝੜੀ ਜਾਂਦਾ ਫਿਰ ਇੱਥੇ ਆਹ ਜਾਲੀ ਤੇ, ਜੇ ਹੁਣ ਇਕੱਠਾ ਭੇਜਾਂਗੇ ਤਾਂ ਫਿਰ ਜਾਲੀ ਤੇ ਮਾਲ ਝੜਨਾ ਵੀ ਹੈ ਨਹੀਂ।
ਸਹੀ ਹੈ ਜੀ, ਬਿਲਕੁਲ ਜੀ, ਝੜਨਾ ਨਹੀਂ ਗਾ।
ਇਹਦੀ ਗਿਣਤੀ ਵਧਾਉਣ ਨਾਲ ਇੱਥੇ ਮਾਲ ਸਾਰਾ, ਪਹਿਲਾਂ ਤਾਂ ਮਾਲ ਇੱਥੇ ਹੀ ਝੜ ਗਿਆ, ਫਿਰ ਮਾਲ ਉੱਥੇ ਝੜ ਗਿਆ।
ਹੂੰ ਹੂੰ ਸਹੀ, ਝੜ ਗਿਆ। ਇਹ ਝੜਨ ਦੇ ਨਾਲ ਦੋ ਤੋਂ ਤਿੰਨ ਲੱਖ ਰੁਪਈਆ ਮਤਲਬ ਕਿ ਆਪਾਂ ਇੱਕ ਸੀਜ਼ਨ ਦਾ ਵੱਧ ਮਤਲਬ ਕਿ ਆਪਾਂ ਨੂੰ ਪ੍ਰੋਫਿਟ ਹੋ ਸਕਦਾ, ਕਿਉਂਕਿ ਜਿਹੜਾ ਗੁਰਬਾਜ਼ ਦਾ ਬੈਲਰ ਇਹ ਕੱਢਦਾ, ਗੱਠ ਬਣਾਉਂਦਾ, ਉਹਦੀ ਮੰਗ ਹੀ ਵੀਰੇ ਮਾਰਕੀਟ ਦੇ ਵਿੱਚ ਜ਼ਿਆਦਾ ਰਹਿੰਦੀ ਹੈ।
ਹੂੰ ਉਹਦੇ ਵਿੱਚ ਮਿੱਟੀ ਨਹੀਂ ਹੋਊਗੀ ਤਾਂ ਉਹ ਮਾਲ ਗਲੂਗਾ ਨਹੀਂ।
ਗਲੂਗਾ ਨਹੀਂ, ਸਹੀ ਹੈ,
ਜਦੋਂ ਉਹ ਗਲੂਗਾ ਨਹੀਂ ਤਾਂ ਨੈਚੁਰਲ ਗੱਲ ਆ ਕਿ ਉਹਦੀ ਵਧੀਆ ਕੀਮਤ ਮਿਲੂ, ਉਹ ਸਾਫ਼ ਰਹੂਗੀ, ਉਹਦੇ ਉਹਦਾ ਜਿਹੜਾ weight ਆ ਉਹ ਜਿੰਨਾ ਹੋਊਗਾ ਸਾਹਮਣੇ ਵਾਲੇ ਕੰਪਨੀ ਦੇ ਪੱਲੇ ਪਊਗਾ, ਮਿੱਟੀ ਨਹੀਂ ਹੋਊਗਾ।
ਉਹਦੀ ਵਧੀਆ ਕੀਮਤ ਰਹੂਗੀ, ਸਹੀ ਹੈ। ਪੱਲੇ ਪਾਓ, ਮਿੱਟੀ ਨਹੀਂ ਹੋਊਗਾ। ਤੇ ਇੱਕ ਇਹਦਾ ਆਟੋ ਲੁਬਰੀਕੇਸ਼ਨ ਆ, ਇਹ ਨਹੀਂ ਗਾ ਵੀ ਗੰਨ ਚੱਕ ਕੇ ਤੁਸੀਂ ਸਾਰਾ ਦਿਨ ਇਹਦੇ ਆਸੇ-ਪਾਸੇ ਤੁਰੇ ਫਿਰੋਗੇ।
ਹੂੰ ਤੁਹਾਨੂੰ
ਦੋ ਬੰਦੇ ਜੇ ਪੰਦਰਾਂ ਪੰਦਰਾਂ ਹਜ਼ਾਰ ਰੁਪਏ ਲਾਈਏ, ਤੀਹ ਪੈਂਤੀ ਚਾਲੀ ਹਜ਼ਾਰ ਰੁਪਏ ਦਾ ਸੀਜ਼ਨ ਦਾ ਉਹੀ
ਉਹ ਆਥਣ ਨੂੰ ਸੌ ਮਾਲਕ ਨੂੰ ਗਾਲ ਕੱਢਣੀ ਪੈਂਦੀ ਆ, ਉਹ ਚੇਤਾ ਭੁੱਲ ਜਾਂਦਾ, ਭੁੱਲ ਜਾਂਦੇ ਆ, ਇੱਧਰ ਕਰਤਾ ਓਏ ਤੂੰ ਕਰਤਾ ਸੀ, ਓਏ ਨਹੀਂ ਕਰਤਾ ਸੀ, ਓਏ ਉਹ ਆ ਜੋ ਆ, ਇਹ ਖਤਮ ਕਰਤਾ।
ਉਹ ਕਰਤਾ। ਹੂੰ ਇਹ ਖਤਮ ਕਰਤਾ।
ਆਟੋ ਲੁਬਰੀਕੇਸ਼ਨ ਆ, ਹਰੇਕ ਗਰਾਰੀ ਹਰੇਕ ਥਾਂ ਜਿੱਥੇ ਲੁਬਰੀਕੈਂਟ ਚਾਹੀਦਾ ਉੱਥੇ ਇਹਨੇ ਆਟੋ ਕਰੀ ਜਾਣਾ।
ਹੂੰ ਉੱਥੇ ਆਟੋ ਹੀ ਕਰਨਾ ਇਹਨੇ।
ਉਹ ਵੀ ਦਿਖਾ ਦਿੰਦਾ ਕਿੱਥੋਂ ਕਰਦੇ।
ਤੇ ਇੱਕ ਦੋਸਤੋ ਇਹਨਾਂ ਨੇ ਇਹ ਬਾਕਸ ਕਰਤਾ ਜਿਹੜਾ ਗੱਠਾਂ ਵਾਲਾ ਆਉਂਦਾ, ਉਹ ਦਸ ਦਾ ਸੈੱਟ ਆਉਂਦਾ, ਮਤਲਬ ਕਿ ਜਿਹੜਾ ਬੰਡਲ ਆਉਂਦਾ।
ਹੂੰ
ਤੇ ਅੱਗੇ ਕੀ ਹੁੰਦਾ ਸੀਗਾ ਵੀ ਦੋ ਬੰਡਲ ਇੱਧਰ ਯੂਜ ਹੁੰਦੇ ਸੀ, ਦੋ ਉੱਧਰ ਹੁੰਦੇ ਸੀਗੇ, ਛੇ ਪੈ ਰਹਿੰਦੇ ਸੀ।
ਛੇ ਪਏ ਰਹਿੰਦੇ ਸੀ,
ਉਹ ਆਪਾਂ ਕਦੇ ਚੱਕ ਕੇ ਕਦੇ ਕਿੱਥੇ ਰੱਖਤਾ, ਕਦੇ ਕਿੱਥੇ ਰੱਖਤਾ, ਉਹ ਗਵਾਚ ਜਾਂਦੇ ਸੀ।
ਉਹ ਗਵਾਚ ਜਾਂਦੇ ਸੀ,
ਹੁਣ ਤੁਹਾਡੇ ਪੰਜ ਇੱਧਰ ਸਟੋਰ ਹੋ ਜਾਣੇ, ਪੰਜ ਉੱਧਰ ਹੋ ਜਾਣੇ, ਵੀ ਇਹ ਪੱਕਾ ਮਤਲਬ ਕਿ ਕੰਮ ਹੋ ਗਿਆ।
ਕਿਉਂਕਿ ਜ਼ਿਮੀਂਦਾਰ ਨੇ ਖਰੀਦਣੇ ਦਸ ਹੁੰਦੇ ਸੀ, ਉਹ ਵਰਤੋਂ 'ਚ ਚਾਰ ਆਉਂਦੇ ਸੀ, ਛੇ ਖਤਮ ਹੋ ਜਾਂਦੇ, ਮਤਲਬ ਚਾਰ ਹੀ ਉਹਨੂੰ ਦਸਾਂ ਦੇ ਭਾਅ ਪੈਂਦੇ ਸੀ, ਹਨਾ।
ਹਾਂਜੀ ਹਾਂ, ਛੇ ਖਤਮ ਹੋ ਜਾਂਦੇ ਸੀ। ਠੀਕ ਹੈ। ਤੇ ਇੱਕ ਬਾਈ ਆ ਇਹਨਾਂ ਨੇ ਕਰਤਾ ਜਿਹੜਾ ਜਿਹੜਾ ਕੰਪਰੈਸ ਕਰਦਾ ਗੱਠ ਨੂੰ, ਅੱਗੇ ਟਰੈਕਟਰ ਤੋਂ ਦੇਣਾ ਪੈਂਦਾ ਸੀਗਾ, ਹੁਣ ਇਹਨਾਂ ਨੇ ਇੱਥੋਂ ਹੀ ਮਤਲਬ ਕਿ ਇਹਨਾਂ ਦਾ ਕੰਪਰ ਲਾ ਕੇ ਕੰਪਰੈਸ਼ਰ ਸਿਸਟਮ ਜਿਹੜਾ ਕੰਪਰੈਸ ਕਰਨ ਵਾਲਾ ਇੱਥੇ ਲਾਤਾ ਵਿੱਚ ਹੀ।
ਹੂੰ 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 ਉਹਦੇ ਨਾਲ ਦੋ ਫਾਇਦੇ ਹੋ ਗਏ। ਇੱਕ ਤਾਂ ਸੰਧੂ ਸਾਹਿਬ ਜਦੋਂ ਆਪਾਂ ਟਰੈਕਟਰ ਤੋਂ ਲਿਆਉਂਦੇ ਸੀ ਤਾਂ ਉਦੋਂ ਰਾਹ ਦੇ ਵਿੱਚ ਲੀਕਿੰਗ ਤੇ ਲੰਬਾਈ ਬਹੁਤ ਵੱਧ ਜਾਂਦੀ ਸੀ।
ਹੂੰ ਹੂੰ ਲੰਬਾਈ ਵੱਧ ਜਾਂਦੀ ਸੀ,
ਇੱਕ ਟਰੈਕਟਰ ਦੇ ਉਧਰੋਂ ਪ੍ਰੈਸ਼ਰ ਨੂੰ ਕੰਟਰੋਲ ਕਰਨਾ ਬਹੁਤ ਔਖਾ ਸੀ, ਔਖਾ ਸੀਗਾ।
ਬਹੁਤ ਔਖਾ ਹੋ ਗਿਆ। ਸਹੀ ਹੈ। ਹੂੰ ਹੂੰ
ਹੁਣ ਇਹਨਾਂ ਨੇ ਕੀ ਕਰਤਾ ਕਿ ਇੱਥੇ ਇਹਨੂੰ ਮੋਟਰ ਲਾਤੀ, ਆਪਾਂ ਨੂੰ ਬਿਜਲੀ ਦੀ ਤਾਰ ਦੇਤੀ, ਉਹ ਮੋਟਰ ਆਪਦਾ ਕੰਮ ਇੱਥੇ ਪ੍ਰੈਸ਼ਰ ਪੂਰਾ ਦੇਈ ਜਾਂਦੀ ਆ ਤੇ ਇਹ ਪ੍ਰੈਸ਼ਰ ਨਾਲ ਗੱਠਾਂ ਪੂਰੀਆਂ ਸਖਤ ਬੰਨੀ ਜਾਂਦੀਆਂ।
ਹੂੰ ਹੂੰ ਦਈ ਜਾਂਦੀ, ਸਹੀ, ਕੰਪਰੈਸ ਕਰੀ ਜਾਂਦੀ। ਹਾਂ, ਤੇ weight ਵੀ ਜਿਹਦੇ ਨਾਲ weight ਵੀ ਮਤਲਬ ਕਿ ਗੱਠ ਦਾ ਆਮ ਬੈਲਰ ਨਾਲੋਂ ਜ਼ਿਆਦਾ ਰਹਿੰਦਾ।
ਹੁਣ ਜੇ ਹਾਂ
ਤੇ ਇੱਕ ਦੋਸਤੋ ਜਿਹੜੀ ਇਹਦੇ ਵਿੱਚ ਨੋਡਰ ਲੱਗੀ ਆ, ਦੁਨੀਆ ਦੀ ਬੈਸਟ ਨੋਡਰ ਆ, ਜਿਹੜੇ ਮਤਲਬ ਕਿ ਵੱਡੇ ਕਰੋੜ ਡੇਢ ਡੇਢ ਕਰੋੜ ਦੇ ਮਤਲਬ ਕਿ ਜਿਹੜੇ ਆਉਂਦੇ ਬੈਲਰ, ਉਹਨਾਂ ਦੇ ਵਿੱਚ ਇਹ ਟੈਕਨੋਲੋਜੀ ਮਤਲਬ ਕਿ ਯੂਜ਼ ਕੀਤੀ ਹੋਈ ਆ। ਇਸ ਤੋਂ ਬੈਸਟ ਨੋਡਰ ਕੋਈ ਮਤਲਬ ਕਿ ਬਾਈ ਜੀ ਵੀ ਕਿਸੇ ਕੰਪਨੀ ਕੋਈ ਨਹੀਂ ਦੇ ਰਹੀ ਜੀ।
ਹੂੰ ਹਾਂ ਮਤਲਬ ਜੋ ਦੁਨੀਆ ਦਾ ਹੁਣ ਤੱਕ ਸਭ ਤੋਂ ਬੈਸਟ ਬਣਿਆ ਸੀ ਉਹ ਇੱਥੇ ਠੋਕਤਾ।
ਹਾਂਜੀ, ਉਹ ਇੱਥੇ ਠੋਕਦਾ ਹੈ।
ਹਾਂ,
ਤੇ ਇੱਧਰ ਆ ਗਿਆ ਜਿਹੜਾ ਆਟੋ ਲੁਬਰੀਕੇਸ਼ਨ ਵਾਲਾ ਸਿਸਟਮ,
ਆਹ ਦੋ ਬੰਦੇ ਤੁਹਾਨੂੰ ਪੰਦਰਾਂ ਪੰਦਰਾਂ ਹਜ਼ਾਰ ਰੁਪਈਏ ਵਾਲੇ ਨਾਲ ਬੰਨਤੇ,
ਨਾਲ ਬੰਦ ਤੇ ਜੀ ਪੱਕੇ, ਬਿਲਕੁਲ ਜੀ।
ਹਨਾ। ਆਹ ਦੋ ਬੰਦਿਆਂ ਦਾ ਤੀਹ ਹਜ਼ਾਰ ਰੁਪਈਆ ਇੱਕ ਮਹੀਨੇ ਦੇ ਬੇਲਰ ਦੇ ਸੀਜ਼ਨ 'ਚ ਤੁਹਾਡਾ ਆਹ ਫਾਇਦਾ ਕਰ
ਆ ਆ ਆ ਆ ਕਰੂਗਾ ਜੀ ਫਾਇਦਾ, ਸਹੀ ਹੈ ਜੀ।
ਹੈਂ, ਤੀਹ ਹਜ਼ਾਰ ਰੁਪਈਆ ਤਾਂ ਤੁਹਾਨੂੰ ਇੱਥੇ ਬੰਨ ਕੇ ਦਿੱਤਾ।
ਇੱਥੇ ਬਣ ਜਾਣਾ ਇਹ, ਮਤਲਬ ਕਿ ਇੱਕ ਹਿਸਾਬ ਦਾ ਡਿਸਕਾਊਂਟ ਹੀ ਹੋ ਗਿਆ ਜੀ ਆਏ ਸੀਜ਼ਨ ਹੀ।
ਹਾਂ, ਇਹ ਸਬਸਿਡੀ ਹੋ ਗਈ, ਇਹ ਜਿਹੜੀ ਹਰ ਸਾਲ ਮਿਲਣੀ ਆ,
ਆ ਹਰ ਸਾਲ ਮਿਲਣੀ ਹੈ। ਜਦੋਂ ਤੁਸੀਂ ਟਰੈਕਟਰ ਪਾ ਲਓਗੇ ਇਹਦੇ ਪਿੱਛੇ, ਇਹ ਪਾ ਲਓਗੇ ਟਰੈਕਟਰ ਪਿੱਛੇ, ਉਦੋਂ ਤੁਹਾਡਾ ਤੀਹ ਹਜ਼ਾਰ ਸੇਵ ਹੋ ਗਿਆ।
ਤੀਹ ਹਜ਼ਾਰ ਇਹ ਮਿਲਣੀ ਆ ਸੰਧੂ ਸਾਹਿਬ, ਤੇ ਚਾਲੀ ਪੰਜਾਹ ਹਜ਼ਾਰ ਰੁਪਈਆ ਟੁੱਟ ਭੱਜ ਵਾਲਾ ਵੀ ਮਿਲਣਾ ਜਿਹੜਾ ਇਹਨੇ ਹੋਣ ਨਹੀਂ ਦੇਣਾ।
ਹੁਣ ਨਹੀਂ ਦੇਣਾ, ਸਹੀ ਹੈ ਜੀ,
ਇਹਨੇ ਜ਼ਿੰਮੇਵਾਰੀ ਨਾਲ ਹਰੇਕ ਥਾਂ ਦੇਣਾ, ਰੱਖੇ ਹੋਏ ਬੰਦੇ ਨੇ ਦੇਣਾ ਨਹੀਂ ਉਹਨਾਂ, ਉਹਨੇ ਕੁਦਰਤੀ ਗੱਲ ਆ ਭੁੱਲਣਾ, ਤਾਂ ਆਹ ਫਾਇਦਾ ਹੋ ਗਿਆ।
ਦੇਣਾ ਦੇਣਾ ਜੀ, ਬੰਦਾ ਭੁੱਲ ਜਾਂਦਾ, ਉਹਨਾਂ ਨੂੰ ਦੇਣਾ ਨਹੀਂ ਗਾ, ਭੁੱਲਣਾ ਭੁੱਲਣਾ ਆ। ਇੱਕ ਇਹਦਾ ਦੋਸਤੋ ਹਿੱਸਾ ਜਿਹੜਾ ਐਡਜਸਟੇਬਲ ਕਰਤਾ ਇਹਨਾਂ ਨੇ। ਤੁਸੀਂ ਕਿਸੇ ਵੀ ਫਸਲ ਤੇ ਜਿਵੇਂ ਗੰਨੇ ਵਗੈਰਾ ਤੇ ਚਲਾਉਣਾ, ਇਹ ਨਹੀਂਗਾ ਵੀ ਤੁਹਾਨੂੰ ਮਤਲਬ ਕਿ ਤੁਹਾਡਾ ਬੈਲਰ ਟੇਢਾ ਚੱਲੂਗਾ ਵਗੈਰਾ, ਉਹ ਸਾਰਾ ਇੱਕ ਪਾਸੇ ਘਸੂਗਾ ਤੇ ਇੱਕ ਪਾਸੇ ਸਹੀ ਰਹੂਗਾ।
ਹੂੰ
ਵੀ ਉਹ ਇਹਨਾਂ ਨੇ ਵੀ ਤੁਸੀਂ ਇਹਨੂੰ ਡੇਢ ਤੋਂ ਲੈ ਕੇ ਤਿੰਨ ਫੁੱਟ ਤੱਕ ਮਤਲਬ ਕਿ ਐਡਜਸਟ ਕਰ ਸਕਦੇ ਹੋ।
ਹੂੰ ਹੁਣ ਇਹ ਤਾਂ ਗੱਲ ਜ਼ਰੂਰੀ ਨਹੀਂ ਕਿ ਅਗਲਾ ਬੈੱਡ ਤੁਹਾਡੇ ਟਰੈਕਟਰ ਦੇ ਟਾਇਰਾਂ ਦੇ ਹਿਸਾਬ ਨਾਲ ਪਾਵੇ। ਹੁਣ ਤੁਹਾਡੇ ਟਾਇਰ ਉਹਦੇ ਹਿਸਾਬ ਨਾਲ ਹੋ ਜਾਣਗੇ, ਬੈੱਡਾਂ ਦੇ ਹਿਸਾਬ ਨਾਲ।
ਉਹਦੇ ਹਿਸਾਬ ਨਾਲ। ਬਿਲਕੁਲ
ਕਿਸੇ ਦੇ ਬੈੱਡ ਚੌੜੇ ਪਾਏ ਆ, ਕਿਸੇ ਦੇ ਭੀੜੇ, ਕਿਉਂਕਿ ਗੰਨੇ ਦੀ ਪੱਤੀ ਵੇਲੇ ਡਿੱਕਾ ਪੈਂਦਾ, ਤਾਂ ਇਹ ਗੰਨੇ ਦੀ ਪੱਤੀ ਦੇ ਵਿੱਚ ਚੱਲਣ ਵਾਲਾ ਬੈਸਟ ਬੇਲਰ ਬਣ ਜਾਣਾ ਜੀ।
ਬਿਲਕੁਲ ਬਿਲਕੁਲ ਜੀ, ਬੈਸਟ ਬੇਲਰ ਬਣ ਗਿਆ। ਤੇ ਹੋਰ ਇਹਦੇ 'ਚ ਖੂਬੀਆਂ ਤਾਂ ਇੰਨੀਆਂ ਜ਼ਿਆਦੀਆਂ, ਜੇ ਬਣਾਉਣ ਲੱਗ ਗਈ ਵੀਡੀਓ ਤਾਂ ਬਾਈ ਜੀ ਮਤਲਬ ਕਿ ਡੇਢ ਘੰਟਾ ਇਹਦਾ ਆਪਾਂ ਐਕਸਪਲੇਨ ਹੀ ਕਰੀ ਜਾਵਾਂਗੇ।
ਬਿਲਕੁਲ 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 ਬਿਲਕੁਲ।
ਤੇ ਦੋਸਤੋ, ਪਟਿਆਲੇ ਦੇ ਨੇੜੇ ਮਤਲਬ ਕਿ ਗੁਰਬਾਜ਼ ਦਾ ਇਹ ਲੱਗਿਆ ਹੋਇਆ, ਫੈਕਟਰੀ ਲੱਗੀ, ਤੁਸੀਂ ਇੱਥੇ ਵਿਜ਼ਿਟ ਵੀ ਕਰ ਸਕਦੇ ਹੋ ਆ ਕੇ। ਤੇ ਇਹਦੇ ਤੇ ਗੌਰਮੈਂਟ ਦੀ ਜਿਹੜੀ ਸਬਸਿਡੀ ਆ ਰਹੀ ਆ ਉਹ ਅਪਰੂਵਡ।
ਉਹ ਇੰਪਰੂਵ ਆ, ਇੰਪਰੂਵਡ ਆ। ਤੇ ਸੰਧੂ ਸਾਹਿਬ, ਇਧਰਲੇ ਪਾਸੇ ਜਿਹੜੇ ਮਲਚਰ ਪਿਆ, ਉਹ ਪਲਾਉ ਪਏ ਆ, ਉਧਰਲੇ ਪਾਸੇ ਉਹ ਰੀਪਰ ਪਿਆ, ਤਾਂ ਉਹ ਵੀ ਸਾਰੇ ਸੰਦ ਆ ਜਿਹੜੇ ਉਹ ਸਬਸਿਡੀ ਦੇ ਅੰਦਰ ਹੈਗੇ ਆ, ਉਹ ਵੀ ਸੰਦ ਇਹਨਾਂ ਨੂੰ ਸਬਸਿਡੀ ਦੇ ਅੰਦਰ ਮਿਲ ਜਾਣੇ ਆ।
ਹਾਂ, ਬਿਲਕੁਲ ਬਿਲਕੁਲ ਜੀ, ਮਿਲ ਜਾਣਗੇ।
ਤੇ ਇੱਕ ਸੰਧੂ ਸਾਹਿਬ ਗੱਲ ਹੋਰ ਆ ਜਿਹੜੀ ਰਹਿ ਗਈ ਕਰਨ ਵਾਲੀ, ਬਹੁਤ ਵਾਰ ਲੋਕਾਂ ਨੂੰ ਐਵੇਂ ਮਹਿਸੂਸ ਹੋਊਗਾ ਕਿ ਹੁਣ ਵੀ ਗੁਰਬਾਜ਼ ਵਾਲੇ ਬਣਾ ਕੇ ਦੇ ਰਹੇ ਆ, ਬਹੁਤ ਮਹਿੰਗਾ ਨਾ ਹੋਵੇ, ਕਿਉਂਕਿ ਕਰੋੜਾਂ ਵਾਲੇ ਫੀਚਰ ਨਾਲੇ ਤਾਂ ਕਿਤੇ ਕਰੋੜਾਂ 'ਚ ਨਾ ਹੋਵੇ।
ਹਾਂਜੀ, ਕਰੋੜਾਂ ਚ ਨਾਮ।
ਇਹ ਉਸੇ ਬੇਲਰ ਦੇ ਮੁੱਲ ਦਾ ਜਿਹੜਾ ਬੇਲਰ ਤੁਹਾਡੇ ਚੌਰਸ ਗੱਠ ਵਾਲਾ ਆਮ ਚੱਲਦਾ, ਉਹਦੇ ਮਤਲਬ ਪ੍ਰਾਈਜ਼ ਉਹਦੇ ਮੁਕਾਬਲੇ ਦਾ, ਫੀਚਰ ਵਾਈਜ਼, ਹਾਂ ਫੀਚਰ ਵਾਈਜ਼ ਆਪਾਂ ਕਹਿ ਸਕਦੇ ਵੀ ਕਰੋੜਾਂ ਵਾਲੇ ਬੇਲਰਾਂ ਦੇ ਮੁਕਾਬਲੇ, ਮਤਲਬ ਦੋਵਾਂ ਬੇਲਰਾਂ ਦਾ ਕੰਬੋ ਆ।
ਸਹੀ ਹੈ ਜੀ, ਆਮ ਚੱਲਦਾ ਹੈ। ਤੇ Technology ਜਪਾਨ ਮੁਕਾਬਲੇ ਦਾ। ਸਹੀ ਹੈ,
ਕਿਸਾਨਾਂ ਨੂੰ ਬਜਟ ਚੋਂ ਬਾਹਰ ਨਹੀਂ ਜਾਊਗਾ, ਫੀਚਰ ਚੋਂ ਪ੍ਰਾਊਡ ਨਾ ਕਹਿਣਗੇ ਵੀ ਸਾਡੇ ਕੋਲੇ ਫੀਚਰ ਆ।
ਬਿਲਕੁਲ ਜੀ।
ਫਿਰ ਇੱਕ ਗੱਲ ਹੋਰ ਆ ਵੀ ਜੇ ਤੁਹਾਨੂੰ ਪ੍ਰੋਬਲਮ ਆਵੇ ਕੋਈ, ਖੁਦਾ ਨਾ ਖਾਸਤਾ ਇਹਦੀ ਕੋਈ ਚੀਜ਼ ਖੜੇ, ਸਰਵਿਸ ਦੀ ਦਿੱਕਤ ਆਵੇ, ਤਾਂ ਸਰਵਿਸ ਟੀਮ ਆ ਜਿਹੜੀ ਇਹਦੇ ਲਈ ਅਲੱਗ ਆ, ਇਹ ਬੇਲਰ ਵਾਸਤੇ
ਖੜੇ ਜੀ, ਹਾਂਜੀ, ਸਰਵਿਸ ਤੇ, ਹਾਂਜੀ, ਅਲੱਗ ਹੈ ਇਹਦੀ ਅਲੱਗ, ਸੁਪਰ ਸੀਡਰ ਦੀ ਅਲੱਗ ਹੈ, ਜਾਂ ਜਿੰਨੇ ਵੀ ਇਹਨਾਂ ਦੇ ਇੰਸਟਰੂਮੈਂਟ ਆ ਸਾਰਿਆਂ ਦੇ ਅਲੱਗ-ਅਲੱਗ। ਇਹ ਨਹੀਂ ਕਿ ਵੀ ਝੋਲੇ 'ਚ ਇੱਕ ਬੰਦਾ ਚਾਬੀਆਂ ਪਾਊਗਾ ਤੇ ਸਾਰਿਆਂ ਦੇ ਉਹ ਕੱਸਾ ਕਸਾਈ ਕਰਦਾ ਰਹੂਗਾ।
ਸਾਰਿਆਂ ਦੀ ਅਲੱਗ ਆ। ਹਾਂ, ਤੇ ਬਾਕੀ ਬਾਈ ਗੁਰਬਾਜ਼ ਮਿਹਨਤ ਨਾਲ, ਗੁਰਬਾਜ਼ ਸਰਵਿਸ ਨਾਲ, ਗੁਰਬਾਜ਼ ਰੇਟ ਨਾਲ, ਗੁਰਬਾਜ਼ ਕੁਆਲਿਟੀ ਨਾਲ ਬਣਿਆ, ਤੇ ਗੁਰਬਾਜ਼ ਗੁਰਬਾਜ਼ ਇਹ ਸਾਰੀਆਂ ਚੀਜ਼ਾਂ ਨਾਲ ਬਣਿਆ ਰਹੂਗਾ, ਉਮੀਦ ਵੀ ਹੈ।
ਸਹੀ ਹੈ ਬਣ ਬਿਲਕੁਲ ਬਿਲਕੁਲ ਜੀ। ਤੇ ਬਾਕੀ ਦੋਸਤੋ, ਤੁਸੀਂ ਨੰਬਰ ਚੱਲ ਰਿਹਾ ਡਿਸਪਲੇ ਤੇ, ਇੱਥੇ ਵਿਜ਼ਿਟ ਵੀ ਕਰ ਸਕਦੇ ਹੋ ਤੇ ਕਾਲ ਕਰਕੇ ਵੀ ਹੋਰ ਜਾਣਕਾਰੀ ਲੈ ਸਕਦੇ ਹੋ।
ਜਿਉਂਦੇ ਰਹੋ,
ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
ਜਿਉਂਦੇ ਰਹੋ।